ਵਿੱਚ ਇੱਕ ਮਜ਼ਦੂਰ ਅਨਾਰ ਨੂੰ ਕਿੱਦਾਂ ਤਿਆਰ ਕਰਦੇ ਆ, ਚਲੋ ਆਓ ਤੁਹਾਨੂੰ ਦਿਖਾਈਏ। ਸਭ ਤੋਂ ਪਹਿਲਾਂ ਦੇਖੋ ਜੀ, ਇਹਨਾਂ ਨੇ ਅਨਾਰਾਂ ਦੇ ਕੋਨਾਂ ਨੂੰ ਲੈ ਲਿਆ ਹੈ। ਕੋਨਾਂ ਨੂੰ ਇਹਨਾਂ ਦੇ ਵਿੱਚ ਪੋਟਾਸ਼ੀਅਮ ਭਰਿਆ ਜਾ ਰਿਹਾ ਹੈ। ਇਹ ਦੇਖ ਰਹੇ ਹੋ ਕਿੰਨੇ ਸੋਹਣੇ ਤਰੀਕੇ ਨਾਲ ਪੋਟਾਸ਼ ਭਰ ਰਹੇ ਨੇ ਇਹਦੇ ਅੰਦਰ, ਪਰ ਕੰਮ ਸਾਰਾ ਹੱਥੀਂ ਹੋ ਰਿਹਾ ਹੈ, ਜਿਹੜਾ ਦੇਖ ਕੇ ਸਾਨੂੰ ਥੋੜ੍ਹਾ ਜਿਹਾ ਅਜੀਬ ਫੀਲ ਹੋ ਰਿਹਾ ਹੈ। ਸੇਫਟੀ ਥੋੜ੍ਹੀ ਜਿਹੀ ਘੱਟ ਹੀ ਯੂਜ਼ ਕਰ ਰਹੇ ਨੇ। ਉਸ ਤੋਂ ਬਾਅਦ ਦੇਖੋ ਜੀ, ਇਹਨਾਂ ਨੇ ਇੱਕ ਸਾਂਚਾ ਲੈ ਲਿਆ, ਉਹਦੇ ਵਿੱਚ ਸਾਰੇ ਕੋਨਾਂ ਨੂੰ ਪਾ ਲਿਆ ਇਹਨਾਂ ਨੇ। ਹੁਣ ਕੋਨ ਪੈ ਗਏ। ਕੋਨ ਪੈਣ ਤੋਂ ਬਾਅਦ ਦੇਖੋ ਜੀ, ਇਹਦੇ ਵਿੱਚ ਵਾਈਬ੍ਰੇਟ ਕੀਤਾ ਜਾ ਰਿਹਾ ਹੈ ਤਾਂ ਕਿ ਕੋਨ ਸਾਰੇ ਸਹੀ ਤਰੀਕੇ ਦੇ ਨਾਲ ਭਰੇ ਜਾਣ। ਉਸ ਤੋਂ ਬਾਅਦ ਇੱਕ ਗੱਤੇ ਦੇ ਟੁਕੜੇ ਨੂੰ ਲੈ ਕੇ ਇਹਦੇ ਵਿੱਚ ਪਾਇਆ ਜਾ ਰਿਹਾ ਹੈ। ਇਹ ਅਨਾਰ ਦਾ ਬੈਕ ਸਾਈਡ ਹੈ, ਜਿਹੜਾ ਕਿ ਅਸੀਂ ਜ਼ਮੀਨ ਵਾਲੀ ਸਾਈਡ ਤੇ ਰੱਖਦੇ ਹਾਂ। ਇਹਨੂੰ ਲੱਕੜ ਦੇ ਇੱਕ ਟੂਲ ਦੇ ਮਦਦ ਦੇ ਨਾਲ ਇਹਨੂੰ ਦਬਾਇਆ ਜਾ ਰਿਹਾ ਹੈ। ਜਦੋਂ ਚੰਗੀ ਤਰ੍ਹਾਂ ਦਬ ਜਾਂਦਾ ਹੈ ਤੇ ਪੋਟਾਸ਼ ਜਿਹੜਾ ਹੈਗਾ ਉਹ ਚੰਗੀ ਤਰ੍ਹਾਂ ਆਪਣੀ ਜਗ੍ਹਾ ਲੈ ਲੈਂਦਾ ਹੈ। ਉਸ ਤੋਂ ਬਾਅਦ ਇਹਨਾਂ ਨੇ ਅਨਾਰ ਦੇ ਸਾਂਚੇ ਵਿੱਚੋਂ ਅਨਾਰ ਨੂੰ ਬਾਹਰ ਕੱਢ ਦੇਣਾ। ਬਾਹਰ ਕੱਢਣ ਤੋਂ ਬਾਅਦ ਦੂਜਾ ਮਜ਼ਦੂਰ ਇਹਨੂੰ ਇੱਕ ਮਿੱਟੀ ਦੇ ਲੇਪ ਦੇ ਨਾਲ ਲੇਪ ਰਿਹਾ ਹੈ ਤਾਂ ਕਿ ਜਿਹੜੀ ਪਿੱਛੇ ਸਾਂਚਾ ਲਗਾਇਆ ਗਿਆ ਹੈ, ਉਹ ਥੋੜ੍ਹਾ ਜਿਹਾ ਭਾਰੀ ਹੋ ਜਾਵੇ ਤੇ ਨਾਲੇ ਉਹ ਮਜ਼ਬੂਤੀ ਨਾਲ ਜੁੜ ਜਾਏ। ਜਦੋਂ ਇਹ ਸਾਰਾ ਕੰਮ ਹੋ ਜਾਂਦਾ ਹੈ, ਉਸ ਤੋਂ ਬਾਅਦ ਇਹਨਾਂ ਚਾਰਾਂ ਪੰਜਾਂ ਦਾ ਇੱਕ ਇਕੱਠਾ ਕਰਕੇ ਇਹਦੇ ਵਿੱਚ ਉੱਪਰਲੀ ਸਾਈਡ ਛੇਦ ਕੀਤਾ ਜਾ ਰਿਹਾ ਹੈ। ਇਹ ਉਹ ਵਾਲਾ ਪਾਸਾ ਜਿੱਥੋਂ ਦੀ ਆਪਾਂ ਅਨਾਰ ਨੂੰ ਅੱਗ ਲਗਾਉਂਦੇ ਹਾਂ। ਇਸ ਤੋਂ ਬਾਅਦ ਜੀ ਅਨਾਰ ਨੂੰ ਸਾਈਡ ਤੇ ਦੂਸਰੇ ਬੰਦੇ ਵੱਲ ਭੇਜਿਆ ਜਾ ਰਿਹਾ ਹੈ ਤਾਂ ਕਿ ਇਹਦੇ ਉੱਤੇ ਇੱਕ ਪੇਪਰ ਲਗਾਇਆ ਜਾਵੇ। ਪੇਪਰ ਕਿਸੇ ਵੀ ਰੰਗ ਦਾ ਲਗਾ ਸਕਦੇ ਨੇ। ਪੇਪਰ ਲੱਗਣ ਤੋਂ ਬਾਅਦ ਇਹਦੇ ਬੈਕ ਸਾਈਡ ਦੇ ਉੱਤੇ ਠੀਪੀ ਲਗਾਈ ਜਾ ਰਹੀ ਹੈ ਤਾਂ ਕਿ ਇਹ ਸਹੀ ਤਰੀਕੇ ਦੇ ਨਾਲ ਆਪਣੀ ਮਜ਼ਬੂਤੀ ਨਾਲ ਜ਼ਮੀਨ ਤੇ ਖੜ੍ਹਾ ਹੋ ਸਕੇ। ਨਾਲ ਲੇਵੀ ਲਗਾਈ ਜਾ ਰਹੀ ਹੈ। ਕਿੰਨੀ ਫਾਸਟ ਫਾਸਟ ਕੰਮ ਹੋ ਰਿਹਾ ਦੇਖੋ ਜੀ। ਫਾਈਨਲ ਟੱਚ ਦੇਣ ਲਈ ਇਹਦੇ ਉੱਤੇ ਗੋਲਡਨ ਕਲਰ ਦਾ ਰੈਪਰ ਜਿਹੜਾ ਲੱਗਿਆ ਹੁੰਦਾ ਅਨਾਰ ਦੇ ਉੱਤੇ, ਉਹ ਦੇਖੋ ਜੀ ਕਿੰਨੇ ਸੋਹਣੇ ਢੰਗ ਨਾਲ ਲਗਾਇਆ ਜਾ ਰਿਹਾ ਹੈ। ਹੱਥ ਦੇਖੋ ਕਿੰਨਾ ਸਫਾਈ ਨਾਲ ਫਟਾਫਟ ਕੰਮ ਕਰ ਰਹੇ ਨੇ। ਅਨਾਰ ਤਿਆਰ ਹੋ ਗਿਆ ਦੇਖੋ। ਇਹਨੂੰ ਬਾਕਸ ਦੇ ਵਿੱਚ ਹੁਣ ਪੈਕ ਕਰ ਰਹੇ ਨੇ। ਬਾਕਸ ਦੇ ਵਿੱਚ ਪੈਕ ਕਰਨ ਲਈ ਦੇਖੋ ਕਿੰਨਾ ਬਾਕਸ ਸੋਹਣਾ ਤਰੀਕੇ ਨਾਲ ਲਿਆਏ ਜਾ ਰਹੇ ਨੇ ਔਰ ਇਕੱਠੇ ਇਹਦੇ ਵਿੱਚ 8-8, 6-6 ਦੀ ਪੈਕਿੰਗ ਬਣਾ ਬਣਾ ਕੇ ਬਾਜ਼ਾਰਾਂ ਵੱਲ ਨੂੰ ਤੋਰਿਆ ਜਾ ਰਿਹਾ ਹੈ। ਪੈਕਿੰਗ ਤਿਆਰ ਹੈ, ਅਨਾਰ ਇਕੱਠੇ ਹੋ ਗਏ ਨੇ, ਇੱਕ ਦੇ ਉੱਤੇ ਇੱਕ ਰੱਖ ਦਿੱਤੇ ਨੇ। ਲੋ ਜੀ, ਅਨਾਰ ਤੁਹਾਡੇ ਸਾਹਮਣੇ ਤਿਆਰ ਹੈ। ਫਾਈਨਲ ਇਹਦੇ ਉੱਤੇ ਮੇਨ ਬਾਕਸ ਲਗਾ ਕੇ ਹੁਣ ਇਹ ਕਲਰਸ ਬ੍ਰਾਂਡ ਦੇ ਨਾਲ ਅਨਾਰ ਮਾਰਕੀਟ 'ਚ ਵਿਕਣ ਲਈ ਤਿਆਰ ਹੈ। ਧੰਨਵਾਦ ਤੁਹਾਡਾ, ਇਸ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ।